ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਦੁਖਦਾਈ ਖਬਰ ਸਾਨੂੰ ਮਿਲੀ ਹੈ। ਪ੍ਰੋਫੈਸਰ ਹਰਮਿੰਦਰ ਸਿੰਘ ਜੀ, ਜਿਹੜੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਫਰਵਰੀ ਦੋ ਹਜ਼ਾਰ ਤੇਰਾਂ ਤੱਕ ਰਹੇ ਨੇ। ਉਹ ਖਾਲਸਾ ਕਾਲਜ ਵਿੱਚ ਪ੍ਰੋਫੈਸਰ ਵੀ ਸਨ। ਇਹ ਚੌਧਰੀ ਬਸੰਤ ਸਿੰਘ ਹੋਰੀ ਜਿਹੜੇ ਸਨ, ਉਹਨਾਂ ਦੀ ਚੋਣ ਸੀ ਪ੍ਰੋਫੈਸਰ ਹਰਮਿੰਦਰ ਸਿੰਘ ਨੂੰ ਇਸ ਵਾਰ ਗੁਰਦੁਆਰਾ ਕਮੇਟੀ ਦੀਆਂ ਚੋਣਾਂ 'ਚ ਲੜਾਉਣਾ ਚਾਹੀਦਾ ਹੈ। ਜਿਤਨੇ ਵੀ ਪ੍ਰੋਫੈਸਰ ਸਾਹਿਬ ਪੁਰਾਣੇ ਸਨ, ਜਿਹੜੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜੇ ਨੇ, ਉਹਨਾਂ ਦਾ ਆਪਣਾ ਇੱਕ ਇਤਿਹਾਸ ਦਿੱਲੀ ਕਮੇਟੀ ਵਿੱਚ ਹੈ। ਪ੍ਰੋਫੈਸਰ ਹਰਮਿੰਦਰ ਸਿੰਘ ਉਸ ਲਾਈਨ 'ਚ ਬੜੇ ਉੱਚਾ ਸਥਾਨ ਰੱਖਦੇ ਨੇ। ਤਕਰੀਬਨ ਸਤਾਰਾਂ ਸਾਲ ਤੋਂ ਉੱਪਰ ਦਾ ਸਮਾਂ ਅਸੀਂ ਇਕੱਠਿਆਂ ਬਿਤਾਇਆ ਔਰ ਮੈਂ ਗੱਲ ਕਹਿ ਸਕਦਾ ਕਿ ਹਰ ਮਸਲੇ ਦੇ ਵਿੱਚ ਉਹਨਾਂ ਦੀ ਜਿਹੜੀ ਰਾਏ ਹੁੰਦੀ ਸੀ, ਉਹ ਬੜੀ ਕਾਬਲੇ ਤਾਰੀਫ ਰਾਏ ਹੁੰਦੀ ਸੀ। ਬਤੌਰ ਮੈਂਬਰ ਜਿਹੜੀ ਉਹਨਾਂ ਨੇ ਸੇਵਾ ਕੀਤੀ ਹੈ, ਉਹ ਮੈਂ ਕਹਿ ਸਕਦਾ ਕਿ ਬਹੁਤ ਬਿਹਤਰੀਨ। ਭਾਵੇਂ ਉਹ ਸਕੂਲਾਂ ਦੇ ਚੇਅਰਮੈਨ ਰਹਿਣ, ਭਾਵੇਂ ਇੰਜੀਨੀਅਰਿੰਗ ਕਾਲਜ ਦੇ ਵਿੱਚ ਬਤੌਰ ਚੇਅਰਮੈਨ ਹੀ ਉਹਨਾਂ ਨੇ ਸੇਵਾ ਕੀਤੀ ਹੈ ਔਰ ਇੰਜੀਨੀਅਰਿੰਗ ਕਾਲਜ ਨੂੰ ਬਹੁਤ ਉੱਪਰ ਲੈ ਕੇ ਗਏ ਨੇ। ਜਿਤਨੀਆਂ ਬਿਲਡਿੰਗਾਂ ਬਣੀਆਂ ਨੇ, ਮੈਂ ਕਹਿ ਸਕਦਾ ਕਿ ਨੱਬੇ ਫੀਸਦੀ ਬਿਲਡਿੰਗਾਂ ਉਹਨਾਂ ਦੀ ਚੇਅਰਮੈਨੀ ਦੇ ਹੇਠਾਂ ਬਣੀਆਂ ਸਨ ਔਰ ਕੋਈ ਇੱਕ ਪੈਸੇ ਦੀ ਰਵਾਦਾਰੀ ਜਿਹੜੀ ਸੀ ਉਹਨਾਂ ਦੇ 'ਚ ਨਹੀਂ ਸੀ ਹੈਗੀ ਬਿਲਕੁਲ। ਇਹਨਾਂ ਦੀ ਟੀਮ ਹੁੰਦੀ ਸੀ, ਪ੍ਰੋਫੈਸਰ ਜੋਗਿੰਦਰ ਸਿੰਘ, ਸਰਦਾਰ ਨਿਰਵੈਰ ਸਿੰਘ, ਪ੍ਰੋਫੈਸਰ ਮਹਿੰਦਰ ਸਿੰਘ ਆਦਿ ਬੰਦੇ ਦਿੱਲੀ ਕਮੇਟੀ ਦੇ ਲਈ, ਧਰਮ ਪ੍ਰਚਾਰ ਦੇ ਲਈ, ਸਕੂਲਾਂ ਕਾਲਜਾਂ ਨੂੰ ਕਿਵੇਂ ਉੱਤੇ ਲੈ ਕੇ ਜਾਣਾ, ਇਹਦੇ ਲਈ ਉਹਨਾਂ ਨੇ ਆਪਣੀਆਂ ਸੇਵਾਵਾਂ ਵੀ ਦਿੱਤੀਆਂ ਔਰ ਆਪਣੀ ਰਾਏ ਵੀ ਦਿੱਤੀ। ਬਤੌਰ ਚੇਅਰਮੈਨ ਜਿੱਥੇ ਇਤਨੀਆਂ ਬਿਲਡਿੰਗਾਂ ਬਣਾਈਆਂ ਗਈਆਂ, ਈਵਨ ਜਿਹੜਾ ਸਕੂਲ ਚੰਦਰ ਵਿਹਾਰ ਦੇ ਵਿੱਚ ਗਰੀਬ ਬੱਚਿਆਂ ਲਈ ਖੋਲ੍ਹਿਆ ਗਿਆ ਸੀ, ਉਸ ਦੇ ਲਈ ਵੀ ਬਿਲਡਿੰਗ ਬਣਾਉਣ ਦੇ ਵਿੱਚ ਘੱਟੋ ਘੱਟ ਪੰਜਾਹ ਪਰਸੈਂਟ ਫੰਡ ਜਿਹੜਾ ਸੀ ਉਹਨਾਂ ਦੇ ਟਾਈਮ 'ਤੇ ਇੰਜੀਨੀਅਰਿੰਗ ਕਾਲਜ 'ਚ ਹੋਇਆ ਸੀ। ਗੁਰੂ ਤੇਗ ਬਹਾਦਰ ਖਾਲਸਾ ਕਾਲਜ ਦੀ ਰੈਨੋਵੇਸ਼ਨ ਹੋਣੀ ਸੀ, ਏਸੀ ਲੈਬਸ ਬਣਨੀਆਂ ਸਨ ਅਤੇ ਸਰਦਾਰ ਜਸਵਿੰਦਰ ਸਿੰਘ ਪ੍ਰਿੰਸੀਪਲ ਨੇ ਕਿਹਾ ਜੀ ਪੰਜਾਹ ਲੱਖ ਰੁਪਏ ਚਾਹੀਦਾ। ਉਹਨਾਂ ਨੇ ਫੌਰਨ ਆਪਣੇ ਕਾਲਜ ਤੋਂ, ਇੰਜੀਨੀਅਰਿੰਗ ਕਾਲਜ ਉਹਨਾਂ ਨੂੰ ਦਿੱਤਾ। ਬੜੀਆਂ ਮਿਸਾਲਾਂ ਹਨ। ਸਭ ਤੋਂ ਵੱਡੀ ਗੱਲ, ਕਰੈਕਟਰ ਦੇ ਨਾਂ ਦੇ ਉੱਤੇ ਸਭ ਤੋਂ ਉੱਪਰ ਸਨ।
ਮੈਨੂੰ ਅੱਜ ਉਹਨਾਂ ਦੇ ਜਾਣ ਦਾ ਜਿੱਥੇ ਬਹੁਤ ਅਫਸੋਸ ਹੈ, ਉੱਥੇ ਮੈਂ ਗੁਰੂ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ, ਜਿਹੜੀਆਂ ਦਿੱਕਤਾਂ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੇਸ਼ ਆ ਰਹੀਆਂ ਨੇ, ਸੱਤ ਸੌ ਕਰੋੜ ਰੁਪਇਆ ਟੀਚਰਾਂ ਦਾ ਦੇਣਾ, ਗੁਰਦੁਆਰਿਆਂ ਦਾ ਦੇਣਾ, ਸੇਵਾਦਾਰਾਂ ਦੀਆਂ ਤਨਖਾਹਾਂ ਨਹੀਂ ਵਕਤ ਸਿਰ ਮਿਲ ਰਹੀਆਂ, ਇਹ ਜੇ ਮੈਂਬਰਾਂ ਦੀ ਸੋਚ ਵੇਖ ਕੇ ਤੁਸੀਂ ਉਸ ਸੋਚ ਤੇ ਚੱਲੋ ਤਾਂ ਇਹ ਦਿੱਕਤਾਂ ਦੂਰ ਹੋਣਗੀਆਂ। ਜੇ ਹਰ ਵਕਤ ਜਿਹੜੇ ਕਿ ਇੱਕ ਧੇਲੇ ਦੀ ਵੀ ਰਵਾਦਾਰੀ ਜਿਨ੍ਹਾਂ ਦੇ ਜ਼ਿੰਮੇ ਨਹੀਂ ਸੀ, ਉਹ ਸੀ ਪ੍ਰੋਫੈਸਰ ਹਰਮਿੰਦਰ ਸਿੰਘ। ਮੈਂ ਬਾਕੀ ਅੱਜ ਸਿਰਫ ਉਹਨਾਂ ਨੂੰ ਉਹਨਾਂ ਦੀ ਸ਼ਰਧਾਂਜਲੀ ਤੱਕ ਸੀਮਤ ਰਹਿਣਾ ਚਾਹੁੰਦਾ। ਮੈਨੂੰ ਇਸ ਗੱਲ ਦੀ ਵੀ ਖੁਸ਼ੀ ਸੀ ਕਿ ਪੋਠੋਹਾਰੀਏ ਹੋਣ ਦੇ ਨਾਲ ਨਾਲ ਉਹਨਾਂ ਦਾ ਸੰਬੰਧ ਉਹ ਵੀ ਸਰਨਾ ਫੈਮਿਲੀ ਨੂੰ ਬਿਲੋਂਗ ਕਰਦੇ ਸਨ ਔਰ ਇਹ ਸਾਰਾ ਪਰਿਵਾਰ ਸਣੇ ਇਹਨਾਂ ਦੀ ਸਰਦਾਰਨੀ ਦੇ, ਇਹਨਾਂ ਦੇ ਬੱਚਿਆਂ ਦੇ, ਅੱਜ ਜਿਹੜੇ ਇਹਨਾਂ ਦੇ ਬੱਚੇ ਸੈਟਲ ਹੋ ਗਏ ਨੇ ਕੈਨੇਡਾ ਦੇ ਵਿੱਚ, ਉਹ ਆਪਣੀ ਕਾਬਲੀਅਤ ਨਾਲ ਔਰ ਪੜ੍ਹਾਈ ਨਾਲ ਹੋਏ ਨੇ। ਤੇ ਮੈਂ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹ ਜਿਹੀਆਂ ਨੇਕ ਰੂਹਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਔਰ ਇਹਨਾਂ ਦੇ ਬੱਚਿਆਂ ਨੂੰ ਆਪਣੇ ਪਿਤਾ ਦਾ ਨਾਂ ਰੋਸ਼ਨ ਕਰਨ ਦੇ ਵਿੱਚ ਆਪਣਾ ਅਗਲਾ ਜੀਵਨ ਬਤੀਤ ਕਰਨ। ਜਿਸ ਤਰ੍ਹਾਂ ਇਹਨਾਂ ਦੇ ਪਿਤਾ ਨੇ ਉਚਾਈਆਂ ਸੇ ਛੂਹੀਆਂ ਨੂੰ ਆਪਣੇ ਕਿੱਤੇ ਦੇ ਵਿੱਚ, ਆਪਣੀ ਸੇਵਾ ਦੇ ਵਿੱਚ, ਇਸੇ ਤਰ੍ਹਾਂ ਇਹ ਦੋਨੋਂ ਭਰਾ ਆਪਣੇ ਕਿੱਤੇ ਦੇ ਵਿੱਚ ਆਪਣੀਆਂ ਉਚਾਈਆਂ ਛੂਹਣ ਔਰ ਜਿਸ ਤਰ੍ਹਾਂ ਉਹਨਾਂ ਨੇ ਆਪਣਾ ਨਾਂ ਉੱਚਾ ਕੀਤਾ, ਬੇਸ਼ੱਕ ਅੱਜ ਕੈਨੇਡਾ ਦੇ ਵਿੱਚ, ਟੋਰਾਂਟੋ ਦੇ ਵਿੱਚ ਰਹਿ ਰਹੇ ਹਨ, ਹਾਲੇ ਸ਼ਾਇਦ ਬਹੁਤੀ ਵਾਕਫੀਅਤ ਨਹੀਂ ਹੋਏਗੀ, ਪਰ ਮੈਂ ਸਮਝਦਾ ਵਾਂ ਕਿ ਜਿਹੜੀਆਂ ਸਿੰਘ ਸਭਾਵਾਂ ਨੇ ਦੇ ਨੇੜੇ ਨੇ, ਅਗਰ ਇਹਨਾਂ ਦੀਆਂ ਸੇਵਾਵਾਂ ਲੈਣਗੇ ਤਾਂ ਉਹ ਬਹੁਤ ਕਾਬਲੇ ਤਾਰੀਫ ਔਰ ਯੂਜ਼ਫੁਲ ਹੋਣਗੀਆਂ। ਮੈਂ ਤਾਂ ਇਹਨਾਂ ਚੰਦ ਲਫ਼ਜ਼ਾਂ ਰਾਹੀਂ ਇਸ ਸ਼ਖਸੀਅਤ ਨੂੰ ਆਪਣੀ ਸ਼ਰਧਾ ਤੇ ਸਤਿਕਾਰ ਭੇਟ ਕਰਦਾ ਵਾਂ ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਇਹਨਾਂ ਦੀ ਨਤਮਸਤਕ ਹੁੰਦੇ ਹਾਂ ਔਰ ਆਸ ਕਰਦਾ ਕਿ ਸੱਚੇ ਪਾਤਸ਼ਾਹ ਇਸ ਨੇਕ ਰੂਹ ਨੂੰ ਕੋਈ ਜਾਣੇ ਅਣਜਾਣੇ ਭੁੱਲ ਚੁੱਕ ਹੋ ਗਈ ਹੋਵੇ, ਉਹਨੂੰ ਨਾ ਚਿਤਾਰਦੇ ਹੋਏ ਆਪਣੇ ਚਰਨਾਂ 'ਚ ਨਿਵਾਸ ਬਖਸ਼ਣਗੇ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।